ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਕੌਰ ਸੰਧੂ ਬਲੌਗ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਜਿਹੜੇ ਆਪਣੇ ਬੁਟੀਕ ਤੇ ਸੂਟ ਤਿਆਰ ਹੋਏ ਆ ਹਨਾ, ਅਸੀਂ ਆਪ ਵਰਕ ਕਰਵਾਇਆ Kaur Sandhu Boutique ਤੇ, ਜਿਹੜੇ ਆਪਣੇ ਸੂਟ ready ਹੋਏ ਆ ਹਨਾ, ਤੇ ਪਹਿਲਾਂ ਵੀ ਅਸੀਂ ਉਹ ਵਾਲਾ ਵਰਕ ਕਰਵਾ ਲਿਆ ਤੇ ਆਪਾਂ ਉਹ ਵਾਲੇ ਤੁਹਾਨੂੰ ਸੂਟ ਦਿਖਾਉਣੇ ਆ ਵੀ ਆਪਣੇ ਕੋਲੇ ਕਿਹੜੇ-ਕਿਹੜੇ ਸੂਟ ready ਹੋ ਕੇ ਆਏ ਆ, ਕਿਉਂਕਿ ਉਹਦੇ ਵਿੱਚੋਂ ਕਾਫੀ ਸੂਟ ਸੇਲ ਵੀ ਹੋ ਗਏ। ਜਿਹੜੇ ਅਸੀਂ ਪਿਛਲੀ ਵਾਰੀ ਸੂਟ ਉਹਦੇ ਨਾਲ ਦੇ ਵੇਚੇ ਸੀਗੇ ਹਨਾ, ਆਪਾਂ ਨੇ ਸੇਲ ਕੀਤੇ ਸੀਗੇ, ਬਹੁਤ ਭੈਣਾਂ ਦੇ ਮੈਸੇਜ ਸੀਗੇ ਕਿ ਸਾਨੂੰ ਸੂਟ ਦਿਓ, ਇਹ ਸਾਨੂੰ ਸੂਟ ਦਿਓ, ਜਿਹੜੇ ਮੇਰੇ ਨਾਲ ਹੈਗੇ ਆ ਐਡ ਵਗੈਰਾ ਹਨਾ, ਤੇ ਉਹਨਾਂ ਦੇ ਅੱਜ ਆਪਾਂ ਨੇ ਉਹਨਾਂ ਦੇ ਮਰਜ਼ੀ ਦੇ ਕਲਰ ਪਵਾ ਕੇ ਸੂਟ ਜਿਹੜੇ ਹੈਗੇ ਉਹਨਾਂ ਨੂੰ ਦੇ ਵੀ ਦਿੱਤੇ। ਤਿੰਨ ਚਾਰ ਸੂਟ ਅਸੀਂ ਕਟਿੰਗ ਵੀ ਕਰਤੇ, ਕਟਿੰਗ ਵੀ ਕਰੇ ਨੇ, ਕਿਉਂਕਿ ਜਲਦੀ ਦੇਣੇ ਆ ਹਨਾ, ਕਿਉਂਕਿ ਅਸੀਂ ਜਾਣ 'ਚ ਲੇਟ ਹੋ ਗਏ। ਉਹਨਾਂ ਦੇ ਕਾਫੀ ਦਿਨਾਂ ਦੇ ਜਿਹੜੇ ਹੈਗੇ ਕਿਹਾ ਹੋਇਆ ਸੀਗਾ ਵੀ ਸਾਨੂੰ ਇੰਨੀ ਡੇਟ ਨੂੰ ਸੂਟ ਚਾਹੀਦਾ, ਤਿਆਰ ਕਰਕੇ ਦੇ ਦਿਓ, ਕਿਉਂਕਿ ਸਿਲਾਈ ਵੀ ਕਰਨੇ ਸੀਗੇ। ਉਹਨਾਂ 'ਚੋਂ ਕਈ ਕਟਿੰਗ ਕਰਤੇ, ਜਿਹੜੇ ਉਹਦੇ ਨਾਲ ਦੇ ਕਟਿੰਗ ਕਰੇ ਨੇ ਸੌਰੀ, ਉਹ ਮੈਂ ਤੁਹਾਨੂੰ ਦਿਖਾਉਣੀ ਆ ਵੀ ਅਸੀਂ ਕਿਹੜਾ ਵਰਕ ਕਰਵਾਇਆ ਹੈਗਾ। ਆਹ ਦੇਖੋ, ਸਾਰੇ ਨਾਲੋਂ ਜਿਹੜਾ ਹੈਗਾ ਯੂਨੀਕ ਜਿਹਾ ਵਰਕ ਹੈਗਾ। ਦੇਖੋ, ਇਹ ਵਾਲਾ ਸੂਟ ਹੈ, ਮੈਂ ਤੁਹਾਨੂੰ ਇਹਦਾ ਦੁਪੱਟਾ ਵੀ ਦਿਖਾਉਣੀ ਹੈ। ਦੇਖੋ, ਕਾਪੀ ਤਾਂ ਹਰ ਇੱਕ ਚੀਜ਼ ਦੀ ਹੁੰਦੀ ਹੈ ਹਨਾ ਜੀ, ਇਹ ਜਿੱਦਾਂ ਇੰਡੀਆ ਦੇ ਵਿੱਚ ਤਾਂ ਹਰ ਇੱਕ ਚੀਜ਼ ਦੀ ਕਾਪੀ ਹੁੰਦੀ ਹੈ, ਜੇ ਕਰਵਾਉਣੇ ਆ ਇਹਦੇ ਨਾਲ ਦੇ, ਬਾਕੀ ਦੇਖ ਕੇ ਭੈਣਾਂ ਕਰਵਾ ਵੀ ਲੈਂਦੀਆਂ ਨੇ। ਪਹਿਲੀ 'ਚ ਜਿਹੜੇ ਹੈਗੇ ਨੇ ਅਸੀਂ ਆਪ ਡਿਜ਼ਾਈਨ ਤਿਆਰ ਕੀਤਾ ਸੀਗਾ ਵੀ ਇੱਦਾਂ ਦਾ ਸਾਨੂੰ ਗਲੇ ਦਾ ਡਿਜ਼ਾਈਨ ਚਾਹੀਦਾ, ਇੱਦਾਂ ਦਾ ਜਿਹੜਾ ਹੈਗਾ ਸਾਨੂੰ ਘੇਰੇ ਦਾ ਚਾਹੀਦਾ, ਕਿਉਂਕਿ ਇਹਦੀ ਲੈਂਥ ਵਗੈਰਾ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ, ਨੀਚਿਓਂ ਵੀ ਉੱਪਰੋਂ ਵੀ। ਗਲਾ ਵੀ ਤੁਸੀਂ ਵਧਾ ਸਕਦੇ ਹੋ, ਜਿਵੇਂ ਵਿੱਚ ਕਿਸੇ ਦੀ ਬਿਆਲੀ ਇੰਚ ਲੈਂਥ ਹੈ ਜੀ, ਵਿੱਚ ਤਰਤਾਲੀ, ਵਿੱਚ ਚੁਤਾਲੀ, ਪੰਤਾਲੀ, ਇਹਦੀ ਤੁਸੀਂ ਜਿਹੜੀ ਮਰਜ਼ੀ ਲੈਂਥ ਰੱਖ ਸਕਦੇ ਹੋ, ਸਾਰੀਆਂ ਲੈਂਥਾਂ ਬਣ ਜਾਣਗੀਆਂ, ਕਿਉਂਕਿ ਇਹਦਾ ਕੋਈ ਚੱਕਰ ਨਹੀਂ ਪੈਂਦਾ। ਗਲਾ ਥੋੜਾ ਉੱਪਰ ਹੋ ਜੂ, ਇਹ ਨੀਚੇ ਤੱਕ ਵਰਕ ਆਉਂਦਾ ਆ, ਕਮਰ ਤੱਕ ਆ ਜਾਂਦਾ। ਇਹ ਤੁਸੀਂ ਦੇਖੋ, ਅਸੀਂ ਇਹ ਵਾਲੇ ਇਹਦੇ ਨਾਲ ਇਹ ਵਾਲੀ ਅਸੀਂ ਸਲਵਾਰ ਲਵਾਈ ਹੈ। ਦੇਖੋ, ਇਹ ਵਾਲਾ ਪੌਂਚਿਆਂ ਦਾ ਵਰਕ ਹੈਗਾ, ਇਹ ਵਾਲਾ ਪੌਂਚਿਆਂ ਦਾ ਵਰਕ ਹੈਗਾ। ਕਾਟਨ ਦਾ ਜਿਹੜਾ ਹੈਗਾ ਕੱਪੜਾ ਹੈਗਾ ਜੀ, ਜਿਹਦੇ ਗਰਮੀਆਂ ਦੇ ਹਿਸਾਬ ਨਾਲ ਕਾਟਨ ਦਾ ਕੱਪੜਾ ਇਹ। ਇਹਦੇ ਨਾਲ ਦੁਪੱਟਾ ਵੀ ਅਸੀਂ ਖੁਦ ready ਕਰਵਾਇਆ ਹੋਇਆ। ਆ ਦੇਖੋ, ਇਹ ਦੁਪੱਟਾ ਹੈਗਾ ਪਿਓਰ ਦਾ, ਫੁੱਲ ਪਿਓਰ ਦਾ ਦੁਪੱਟਾ ਹੈ ਜੀ। ਦੇਖੋ, ਆ ਦੇਖੋ, ਵਰਕ ਹੋਇਆ ਹੋਇਆ, ਮੂਹਰੇ ਵੀ ਜਿਹੜੇ ਹੈਗੇ ਕਟਾਮ ਵਗੈਰਾ ਹੋਏ ਹੋਏ ਨੇ। ਹਜੇ ਸਫਾਈ ਵਗੈਰਾ ਅਸੀਂ ਕਰਨੀ ਹੈ, ਤਾਗੇ ਵਗੈਰਾ ਕੱਟਣੇ ਨੇ। ਆ ਦੇਖੋ, ਤਾਗੇ ਵਗੈਰਾ ਹਜੇ ਮੈਂ ਕਟਿੰਗ ਕਰਨੇ ਆ, ਕਿਉਂਕਿ ਹਜੇ ਵਰਕ ਹੋ ਕੇ ਆਇਆ ਇਹ ਸੂਟ। ਸਫਾਈ ਜਿਹੜੀ ਕਰਨ ਵਾਲੀ ਰਹਿੰਦੀ ਸੀਗੀ, ਪ੍ਰੈਸ ਤਾਂ ਇਹਨਾਂ ਤੇ ਕਰਵਾ ਲਈ ਸੀਗੀ ਮੈਂ, ਤਾਗੇ ਵਗੈਰਾ ਜਿਹੜੇ ਕਟਿੰਗ ਕਰਨ ਵਾਲੇ ਰਹਿੰਦੇ ਆ। ਆ ਦੇਖੋ ਇਹ ਵਾਲਾ, ਇਹਦੀ ਮੈਂ ਦਿਖਾਉਣੀ ਆ ਤੁਹਾਨੂੰ। ਦੇਖੋ, ਇਸ ਤਰ੍ਹਾਂ ਇਹ ਵਾਲਾ ਸੂਟ ਤਿਆਰ ਹੋਣਾ। ਦੇਖੋ ਇਸ ਤਰ੍ਹਾਂ ਇਹਦੇ ਨਾਲ ਦੇ ਆਪਾਂ ਤੁਹਾਨੂੰ ਹੋਰ ਵੀ ਕਲਰ ਦਿਖਾਉਣੇ ਆ। ਇਹ ਜਿਹੜਾ ਹੈਗਾ ਮੈਂ ਕੈਮਰੇ 'ਚ ਹੋ ਸਕਦਾ ਜੀ ਫਰਕ ਆਵੇ ਕਲਰ ਦਾ। ਇਹਦੀ ਲਾਈਟ ਮਹਿੰਦੀ ਕਲਰ ਦੀ ਜਿਹੜੀ ਹੈਗੀ ਸ਼ਰਟ ਹੈਗੀ ਹੈ, ਗਾਜਰੀ ਕਲਰ ਦੀ ਸਲਵਾਰ ਤੇ ਗਾਜਰੀ ਕਲਰ ਦਾ ਦੁਪੱਟਾ ਇਹਨੂੰ ਇਹ ਵਾਲਾ ਲੱਗਿਆ ਹੋਇਆ। ਇਹਦੇ ਨਾਲ ਦੇ ਦੇਖੋ ਕਲਰ ਇਹ ਵਾਲੇ ਨੇ ਇਹ 'ਚ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੀ ਹਾਂ ਜੀ, ਪੰਜ ਛੇ ਸੂਟ ਆਪਣੇ ਇਹਦੇ ਵਿੱਚੋਂ ਸੇਲ ਹੋ ਗਏ ਨੇ। ਇਹ ਆਪਣੇ ਕੋਲੇ ਜਿਹੜੇ ਤਿੰਨ ਚਾਰ ਸੂਟ ਬਚੇ ਆ, ਉਹ ਆਪਾਂ ਵੀਡੀਓ 'ਚ ਦਿਖਾਉਣੇ ਆ। ਇਹ ਪਿਸਤਾ ਕਲਰ ਦਾ ਕਮੀਜ਼ ਹੈਗਾ, ਇਹਦੇ ਨਾਲ ਗਾਜਰੀ ਕਲਰ ਦੀ, ਲਾਈਟ ਗਾਜਰੀ ਕਲਰ ਦੀ ਜਿਹੜੀ ਹੈਗੀ ਸਲਵਾਰ ਤੇ ਲਾਈਟ ਗਾਜਰੀ ਕਲਰ ਦਾ ਹੀ ਦੁਪੱਟਾ। ਆ ਦੇਖੋ, ਇਹ ਜਿਹੜਾ ਹੈਗਾ ਸਕਿਨ ਕਲਰ ਦਾ ਕਮੀਜ਼ ਹੈਗਾ, ਇਹਦੇ 'ਚ ਵਾਈਨ ਕਲਰ ਦੀ ਜਿਹੜੀ ਹੈਗੀ ਸਲਵਾਰ ਹੈਗੀ ਹੈ। ਇਹਨੂੰ ਆਪਾਂ ਕੌਫੀ ਵੀ ਨਹੀਂ ਕਹਿ ਸਕਦੇ, ਦੇਖਣ ਨੂੰ ਕੈ ਕੌਫੀ ਲੱਗਦਾ, ਕਿਉਂਕਿ ਜਦੋਂ ਖੋਲਦੇ ਆ ਕੌਫੀ ਤੋਂ ਥੋੜਾ ਜਿਹਾ ਵਾਈਨ ਜਿਹਾ ਕਲਰ ਹੈ, ਡਾਰਕ ਵਾਈਨ ਜਿਹਾ ਜਿਵੇਂ ਆਪਾਂ ਕਹਿ ਦਿੰਨੇ ਆ, ਉਹ ਵਾਲਾ ਕਲਰ ਹੈ ਇਹ। ਦੇਖੋ, ਇੱਕ ਇਹਦੇ 'ਚ ਇਹ ਵਾਲਾ ਅਸੀਂ ਤਿਆਰ ਕਰਵਾਇਆ ਸੂਟ। ਇਹਨਾਂ ਦੇ ਘੇਰੇ ਵਗੈਰਾ ਦਾ ਵੀ ਕੋਈ ਇਸ਼ੂ ਨਹੀਂ ਆਉਂਦਾ ਹੈਗਾ, ਘੇਰਾ ਜਿੱਦਾਂ ਮਰਜ਼ੀ ਤੁਸੀਂ ਵਧਾ ਘਟਾ ਸਕਦੇ ਹੋ, ਕਿਉਂਕਿ ਇਹ ਕਲੀਆਂ ਵਾਂਗ ਹੀ ਇੱਥੇ ਰਹਿ ਜਾਂਦਾ ਵਰਕ, ਵਿਚਾਲੇ ਵਿਚਾਲੇ ਰਹਿੰਦਾ। ਇੱਕ ਜਿਹੜਾ ਦੋ ਨੰਬਰ ਹੈਗਾ ਜੀ, ਸੈਕਿੰਡ ਨੰਬਰ ਹੈਗਾ, ਆਪਾਂ ਨੇ ਇਹ ਵਾਲਾ ਸੂਟ ਤਿਆਰ ਕਰਵਾਇਆ। ਇਹ ਜਿਹੜਾ ਹੈਗਾ ਅਸੀਂ ਮਸਲੀਨ ਕਾਟਨ ਤੇ ਤਿਆਰ ਕਰਵਾਇਆ। ਆਹ ਦੇਖੋ, ਇਹਦੀ ਲੈਂਥ ਜਿਹੜੀ ਹੈਗੀ ਬਿਆਲੀ ਤਰਤਾਲੀ ਇਹਦੀ ਲੈਂਥ ਕਰ ਸਕਦੇ ਹੋ, ਲੈਸਿਜ ਲਾ ਕੇ ਤੁਸੀਂ ਵਧਾ ਵੀ ਸਕਦੇ ਹੋ। ਦੇਖੋ ਨੀਚੇ ਕੱਪੜਾ ਹੈਗਾ, ਕਿਉਂਕਿ ਜਿਹੜੀ ਆਮ ਲੈਂਥ ਚੱਲਦੀ ਹੈ ਬਿਆਲੀ ਤਰਤਾਲੀ ਉਹ ਚੱਲਦੀ ਹੈਗੀ ਸਾਡੇ ਕੋਲੇ। ਆ ਦੇਖੋ, ਇਹਦਾ ਆਪਾਂ ਨੇ ਗਲੇ ਦਾ ਇਸ ਤਰ੍ਹਾਂ ਵਰਕ ਕਰਾਇਆ, ਇਸ ਤਰ੍ਹਾਂ ਜਿਹੜਾ ਹੈਗਾ ਗਲੇ ਦਾ ਵਰਕ ਕਰਵਾਇਆ ਤੇ ਇਹਦਾ ਹੈਗਾ ਦੇਖੋ ਬਾਹਾਂ ਤੇ ਵੀ ਵਰਕ ਹੈਗਾ। ਚਾਹੇ ਤੁਸੀਂ ਇਹਨੂੰ ਸਲਵਾਰ ਦੀ ਮੂਰੀ ਤੇ ਕਰ ਲਓ, ਚਾਹੇ ਤੁਸੀਂ ਗਲੇ ਤੇ ਕਰ ਲਓ। ਦੇਖੋ ਕਢਾਈ ਦੀ ਫਿਨਿਸ਼ਿੰਗ ਦਿਖਾਉਣੀ ਹੈ ਮੈਂ ਤੁਹਾਨੂੰ ਨੇੜੇ ਕੈਮਰਾ ਕਰਕੇ, ਬਹੁਤ ਸੋਹਣੀ ਕਢਾਈ ਹੋਈ ਹੋਈ ਹੈ, ਫਿਨਿਸ਼ਿੰਗ ਕਢਾਈ ਦੀ ਬਹੁਤ ਸੋਹਣੀ। ਇਹ ਕਲਰ ਜਿਹੜਾ ਹੈਗਾ ਜੀ ਕਾਪਰ ਤਾਂਬਾ ਕਲਰ ਹੈਗਾ, ਕਿਉਂਕਿ ਹੋ ਸਕਦਾ ਹੈ ਕੈਮਰੇ ਦੇ ਵਿੱਚ ਹਨਾ ਥੋੜਾ ਜਿਹਾ ਫਰਕ ਪੈ ਹੀ ਜਾਂਦਾ। ਇਹ ਨਾਲ ਇਹਦੇ ਕੱਟ ਵਰਕ ਦਾ ਮਸਲੀਨ ਦਾ ਹੀ ਕਰਵਾਇਆ ਦੁਪੱਟਾ, ਜਿੱਦਾਂ ਕਿ ਮੌਸਮ ਦੇ ਹਿਸਾਬ ਨਾਲ ਸੂਟ ਕਰਵਾਇਆ ਹਨਾ। ਹੁਣ ਜਿੱਦਾਂ ਲਾਈਨਿੰਗ ਵਾਲੇ ਸੂਟ ਵੀ ਨਹੀਂ ਪੈਂਦੇ, ਇਹਦੇ ਵਿੱਚ ਲਾਈਨਿੰਗ ਲਾਉਣ ਦੀ ਜ਼ਰੂਰਤ ਨਹੀਂ ਹੈਗੀ। ਜੇ ਲਾਉਣੀ ਹੈ ਤੁਸੀਂ ਸ਼ਰਟ ਦੇ ਵਿੱਚ ਕੱਲੀ ਦੇ ਲਾ ਵੀ ਸਕਦੇ ਹੋ, ਵੈਸੇ ਤਾਂ ਇਹਦੇ ਵਿੱਚ ਲਾਈਨਿੰਗ ਲਾਉਣ ਦੀ ਜ਼ਰੂਰਤ ਨਹੀਂ ਹੈਗੀ। ਆਹ ਦੇਖੋ, ਇਸ ਤਰ੍ਹਾਂ ਜਿਹੜਾ ਹੈਗਾ ਇਹ ਵਾਲਾ ਸੂਟ ਹੈਗਾ, ਗਲੇ ਦਾ ਵਰਕ ਬਹੁਤ ਜ਼ਿਆਦਾ ਸੋਹਣਾ। ਇੱਕ ਆਪਣੇ ਇਹ ਵਾਲਾ, ਇਹਦੇ ਵਿੱਚ ਵੀ ਕਲਰ ਤੁਹਾਨੂੰ ਮਿਲ ਜਾਣਗੇ ਸਾਡੇ ਕੋਲੋਂ। ਇੱਕ ਇਹਦੇ ਵਿੱਚ ਕਰੀਮ ਕਲਰ ਹੈ ਸਾਡੇ ਕੋਲੇ, ਜਿਹਨੂੰ ਆਪਾਂ ਆਫ ਵਾਈਟ ਕਲਰ ਕਹਿ ਦਿੰਨੇ ਆ, ਤੇ ਇੱਕ ਆਪਣੇ ਕੋਲੇ ਇਹਦੇ ਇਹਦੇ ਚ ਮਹਿੰਦੀ ਕਲਰ ਹੈ ਜੀ। ਦੋ ਤਿੰਨ ਕਲਰ ਹੀ ਆਏ ਨੇ ਆਪਣੇ ਕੋਲੇ। ਇੱਕ ਆਪਾਂ ਨੇ ਇਹ ਵਾਲਾ ਸੂਟ ਤਿਆਰ ਕਰਵਾਇਆ, ਇਹ ਵੀ ਬਹੁਤ ਜ਼ਿਆਦਾ ਸੋਹਣਾ ਸੂਟ ਹੈ, ਕਿਉਂਕਿ ਵਿੱਚ ਭੈਣਾਂ ਕਹਿ ਦਿੰਦੀਆਂ ਨੇ ਵੀ ਕਾਟਨ ਤੇ ਥੋੜੇ ਜਿਹੇ ਪਾਰਟੀ ਵੇਅਰ ਸੂਟ ਹੋਣ ਹਨਾ, ਜਿੱਦਾਂ ਮਾੜੇ ਮੋਟੇ ਬਾਹਰ ਪਾਉਣ ਵਾਲੇ, ਕਿਸੇ ਪ੍ਰੋਗਰਾਮ ਤੇ ਵੀ ਪੈ ਜਾਂਦੇ ਨੇ। ਇਹ ਕਾਟਨ ਦੇ ਸੂਟ ਨੇ। ਇਹਦੇ ਵਿੱਚ ਅਸੀਂ ਜਿਹੜਾ ਕਰਾਇਆ ਮੋਤੀ ਦਾ ਕੰਮ ਕਰਾਇਆ, ਮੈਂ ਤੁਹਾਨੂੰ ਖੋਲ ਕੇ ਦਿਖਾਉਣੀ ਆ।
ਇਹ ਵੀ ਅਸੀਂ ਆਪਣੇ ਸਾਡੇ ਬੁਟੀਕ ਤੋਂ ਹੀ ਤਿਆਰ ਹੋਏ ਹੋਏ ਸੂਟ ਨੇ, ਸਾਡੇ ਆਪਦੇ ਕਾਰੀਗਰਾਂ ਦੇ ਤਿਆਰ ਕਰੇ ਨੇ। ਦੇਖੋ, ਜਿਹੜਾ ਹੈਗਾ ਅਲੱਗ ਜਿਹੀ ਕਢਾਈ ਹੈਗੀ। ਦੇਖੋ ਜੀ, ਇਸ ਤਰ੍ਹਾਂ ਇਹਦੀ ਕਢਾਈ ਹੈਗੀ। ਇਹਦਾ ਵੀ ਲੰਬਾਈ ਵਗੈਰਾ ਦਾ ਕੋਈ ਚੱਕਰ ਨਹੀਂ, ਤੁਸੀਂ ਜਿੰਨੀ ਮਰਜ਼ੀ ਕਰ ਸਕਦੇ ਹੋ। ਆਹ ਦੇਖੋ, ਸਾਡਾ ਵਿੱਚ ਜਿਹੜਾ ਹੈਗਾ ਹਲਕਾ ਹਲਕਾ ਮੋਤੀ ਲਵਾਇਆ ਹੋਇਆ, ਜਿੱਦਾਂ ਕਿ ਤੁਸੀਂ ਕਿਸੇ ਫੰਕਸ਼ਨ ਵਗੈਰਾ 'ਚ ਸੂਟ ਇਹ ਵਾਲਾ ਪਾ ਸਕਦੇ ਹੋ। ਆਹ ਦੇਖੋ, ਮੋਤੀ ਦਾ ਕੰਮ ਕਰਾਇਆ ਹੋਇਆ ਆਪਣਾ ਸਾਰਾ ਇਹਦੇ ਵਿੱਚ, ਜਿੱਦਾਂ ਕਿ ਪਰਲ ਦਾ ਹਨਾ ਉਹ ਕੰਮ ਕਰਵਾਇਆ ਹੋਇਆ ਆਪਣਾ ਵਾਈਟ ਮੋਤੀ ਦਾ। ਆਹ ਦੇਖੋ, ਇਹਦੀ ਸਲਵਾਰ ਵੀ ਮੈਂ ਤੁਹਾਨੂੰ ਦਿਖਾਉਣੀ ਆ। ਸਲਵਾਰ ਤੇ ਵੀ ਵਰਕ ਹੈ ਜੀ, ਜਿੱਦਾਂ ਹੁਣ ਟ੍ਰੈਂਡ ਦੇ ਵਿੱਚ ਹਨਾ ਚੱਲ ਰਿਹਾ ਸਲਵਾਰ ਵਰਕ, ਬਹੁਤ ਜ਼ਿਆਦਾ ਚੱਲ ਰਹੀ ਹੈ ਕਢਾਈ ਇਹ ਵਾਲਾ। ਦੇਖੋ, ਇਹਦੇ ਵੀ ਆਪਣੇ ਪੌਂਚੇ ਤੇ ਵਰਕ ਆਊਗਾ, ਇਹ ਪੌਂਚੇ ਦਾ ਵਰਕ ਹੈਗਾ ਤੇ ਇਹਦੇ ਨਾਲ ਪਿਓਰ ਦੁਪੱਟਾ ਵਰਕ ਵਾਲਾ, ਇਹ ਨਾ ਪਿਓਰ ਦੁਪੱਟਾ ਲਾਇਆ ਹੋਇਆ ਜੀ ਆਪਣਾ। ਦੇਖੋ, ਵਰਕ ਵਾਲਾ ਇਹ ਵਾਲਾ ਇਹ ਤੇ ਵਰਕ ਹੈਗਾ ਦੁਪੱਟੇ ਤੇ। ਦੇਖੋ, ਗੋਟਾ ਲਾ ਕੇ ਤਿਆਰ ਕਰਿਆ ਹੋਇਆ, ਬਹੁਤ ਜ਼ਿਆਦਾ ਮਿਹਨਤ ਕਰੀ ਹੋਈ ਹੈ ਕਾਰੀਗਰਾਂ ਦੀ, ਬਹੁਤ ਜ਼ਿਆਦਾ ਸੋਹਣੇ ਬਣਾ ਕੇ ਦਿੱਤੇ ਆ ਸੂਟ। ਗੋਟਾ ਵੀ ਲੱਗਿਆ ਹੋਇਆ ਨਾਲ ਵਿੱਚ ਫਲਾਵਰ ਵਗੈਰਾ। ਦੇਖੋ, ਫਿਨਿਸ਼ਿੰਗ ਬਹੁਤ ਜ਼ਿਆਦਾ ਹੈ ਕਢਾਈ ਦੀ, ਬਹੁਤ ਜ਼ਿਆਦਾ ਫਿਨਿਸ਼ਿੰਗ ਜਿਹੜੀ ਹੈਗੀ ਹੈ। ਆ ਦੇਖੋ, ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਇਸ ਤਰ੍ਹਾਂ ਜਿਹੜਾ ਹੈਗਾ ਇਹ ਤਿਆਰ ਹੋਊਗਾ, ਬਹੁਤ ਜ਼ਿਆਦਾ ਵਧੀਆ ਸੂਟ ਹੈਗਾ ਜੀ। ਇਹ ਆਪਣਾ ਤੀਜਾ ਨੰਬਰ ਡਿਜ਼ਾਈਨ ਹੋ ਗਿਆ ਜੀ, ਜਿਹੜੇ ਅਸੀਂ ਆਪ ਵਰਕ ਕਰਵਾਏ ਨੇ। ਹੁਣ ਜਿਹੜੇ ਅਸੀਂ ਵੈਸੇ ਹੀ ਲੈਤੇ ਆ ਬਣੇ ਬਣਾਏ ਸੂਟ, ਉਹ ਵੀ ਦਿਖਾਉਣੇ ਆ। ਇਹ ਵੀ ਵੈਸੇ ਬੁਟੀਕ ਸਟਾਈਲ ਦੇ ਸੂਟ ਨੇ, ਇਹ ਮੈਨੂੰ ਵਧੀਆ ਲੱਗੇ, ਮੈਂ ਤਾਂ ਲੈ ਲਏ। ਵੈਸੇ ਇਹ ਆਪਣੇ ਕਈ ਵਾਰੀ ਭੈਣਾਂ ਹਨਾ ਕਹਿੰਦੀਆਂ ਨੇ ਸਾਨੂੰ ਚਾਹੀਦਾ, ਸਾਨੂੰ ਚਾਹੀਦਾ, ਇਹਦੇ ਨਾਲ ਦਾ ਆਪਾਂ ਵਰਕ ਨਹੀਂ ਕਰਵਾ ਸਕਦੇ ਜੀ, ਇਹ ਇਦਾਂ ਹੀ ਲਏ ਹੋਏ ਆ। ਆ ਦੇਖੋ, ਪਹਿਲਾਂ ਤਾਂ ਮੈਂ ਤੁਹਾਨੂੰ ਫੋਟੋ ਦਿਖਾਉਂਗੀ ਇਹਦੀ। ਆ ਦੇਖੋ, ਇਸ ਤਰ੍ਹਾਂ ਜਿਹੜਾ ਹੈਗਾ ਬਣਨਾ। ਬਾਕੀ ਆਪਾਂ ਖੋਲ ਕੇ ਦਿਖਾਉਣੇ ਆ ਤੁਹਾਨੂੰ। ਇਹ ਅਸੀਂ ਤਿਆਰ ਵੀ ਕਰਨਾ, ਇਹ ਵਾਲਾ ਸੂਟ ਸੇਲ ਹੋਇਆ ਹੋਇਆ ਹੈਗਾ, ਇਹ ਅਸੀਂ ਤਿਆਰ ਕਰਨਾ ਕਿਉਂਕਿ ਇਹ ਫੋਟੋ ਤੇ ਹੀ ਵਿਕ ਗਿਆ। ਆ ਦੇਖੋ, ਇਸ ਤਰ੍ਹਾਂ ਜਿਹੜਾ ਹੈਗਾ ਕਾਟਨ ਦੇ ਸੂਟ ਨੇ, ਕਾਟਨ ਦੇ ਸੂਟ ਨੇ ਜੀ। ਧਿਆਨ ਨਾਲ ਸੁਣਿਆ ਕਰੋ, ਕਈ ਵਾਰੀ ਫੇਰ ਪੁੱਛਦੇ ਰਹਿੰਦੇ ਆ ਹਨਾ ਵੀ ਕੱਪੜਾ ਕੀ ਹੈ, ਕੱਪੜਾ ਕੀ ਹੈ, ਪੁੱਛਦੀਆਂ ਰਹਿੰਦੀਆਂ ਨੇ ਮੇਰੇ ਭੈਣਾਂ। ਇਹ ਕਾਟਨ ਦੇ ਸੂਟ ਨੇ, ਅਸੀਂ ਸਾਰਾ ਵਿੱਚ ਦੱਸਦੇ ਹਾਂ। ਦੇਖੋ, ਕਲੀਆਂ ਵਾਲਾ ਵਰਕ ਹੋਇਆ, ਨਾਲੇ ਗਲੀ ਗਲਾ ਵਰਕ ਹੋਇਆ, ਨਾਲੇ ਜਿਹੜਾ ਹੈਗਾ ਘੇਰਾ ਵਰਕ ਹੋਇਆ, ਨਾਲੇ ਸਲਵਾਰ ਵਰਕ ਹੈ ਜੀ। ਇਹਦੀ ਵਾਈਟ ਕਲਰ ਦੀ ਸਲਵਾਰ ਹੈ। ਇਹਦਾ ਦੁਪੱਟਾ ਵੀ ਦੇਖੋ, ਬਹੁਤ ਜ਼ਿਆਦਾ ਸੋਹਣਾ ਦੁਪੱਟਾ ਜਿਹੜਾ ਹੈਗਾ ਇਹਦਾ ਕਾਟਨ ਮਸਲੀਨ ਦਾ ਹੀ ਦੁਪੱਟਾ ਹੈ, ਗੋਟਾ ਲੱਗਿਆ ਹੋਇਆ। ਇਹਦਾ ਦੁਪੱਟਾ ਹੈਗਾ tie and dye the, tie and dye ਦਾ ਦੁਪੱਟਾ ਹੈਗਾ ਜੀ। ਇਹਦੇ 'ਚ ਇੱਕ ਇੱਕ ਕਲਰ ਹੈਗਾ ਜੈਲੋ, ਦੇਖੋ ਜੈਲੋ ਕਲਰ ਹੈ, ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਇਹ ਵੀ ਕਲਰ ਬਹੁਤ ਹੀ ਪਿਆਰਾ ਸੂਟ ਹੈ। ਮਸਲੀਨ ਕਾਟਨ, ਵੈਸੇ ਮੈਂ ਤਾਂ ਕਾਟਨ ਕਹਿ ਰਹੀ ਹਾਂ, ਦੇਖੋ ਉੱਪਰ ਲਿਖਿਆ ਹੋਇਆ ਉਹਨਾਂ ਦਾ ਮਸਲੀਨ ਕਾਟਨ। ਮਸਲੀਨ ਕਾਟਨ ਦੇ ਸੂਟ ਨੇ, ਕਾਟਨ ਤੋਂ ਥੋੜਾ ਜਿਹਾ ਵਧੀਆ ਹੁੰਦਾ, ਵੈਸੇ ਹੁੰਦਾ ਕਾਟਨ ਵਰਗਾ ਹੀ ਹੈ। ਤੇ ਸਲਵਾਰ ਵਰਕ, ਤੇ ਇਹਦੇ ਨਾਲ ਦੇਖੋ ਵਾਈਟ ਕਲਰ ਦੀਆਂ ਸਲਵਾਰਾਂ ਲੱਗੀਆਂ ਹੋਈਆਂ ਨੇ। ਥੋੜ੍ਹੀਆਂ ਜਿਹੀਆਂ ਜ਼ਿਆਦਾ ਵਾਈਟ ਨਹੀਂ ਆਪਾਂ ਕਹਿ ਸਕਦੇ, ਥੋੜਾ ਜਿਹਾ ਆਫ ਵਾਈਟ ਜਿਹਾ ਹੈਗਾ ਕਲਰ। ਇਹਦੀ ਵੀ ਚੁੰਨੀ ਵਗੈਰਾ ਉਸ ਤਰ੍ਹਾਂ ਹੀ ਹੈ, ਦੁਪੱਟਾ ਜਿਹੜਾ ਉਸ ਤਰ੍ਹਾਂ ਹੀ ਹੈਗਾ ਜੀ। ਦੇਖੋ, ਇਹ ਵਾਲਾ ਵੀ ਬਹੁਤ ਸੋਹਣਾ ਸੂਟ ਹੈ।
ਇਹ ਜਿਹੜੀ ਹੈਗੀ ਮੇਰੇ ਭੈਣਾਂ ਜਿਹੜੇ ਸਿਉਣ ਜਾਣਦੀਆਂ ਨੇ, ਉਹ ਤਾਂ ਲੈਂਥ ਥੋੜ੍ਹੀ ਬਹੁਤੀ ਵਧਾ ਘਟਾ ਸਕਦੀਆਂ ਨੇ, ਹਨਾ। ਇੰਨਾ ਕੁ ਤਾਂ ਆਪਾਂ ਨੂੰ ਕਰਨਾ ਹੀ ਪੈ ਜਾਂਦਾ। ਕਈ ਵਾਰੀ ਤੁਸੀਂ ਇੱਥੇ ਜੇ ਤੁਹਾਡੀ ਲੈਂਥ ਘਟਦੀ ਹੈ, ਹਨਾ, ਤਾਂ ਤੁਸੀਂ ਇੱਥੇ ਕੋਈ ਪੱਟੀ ਵਗੈਰਾ ਲਾ ਕੇ ਲੈਂਥ ਵਧਾ ਵੀ ਸਕਦੇ ਹੋ, ਜਿੱਦਾਂ ਮਰਜ਼ੀ। ਜਿੱਦਾਂ ਹੁਣ ਲੈਸ ਦਾ ਟਰੈਂਡ ਹੈਗਾ ਆ, ਹਨਾ, ਉਹ ਵੀ ਲਾ ਕੇ ਤੁਸੀਂ ਵਧਾ ਸਕਦੇ ਹੋ। ਦੇਖੋ, ਇਹ ਸੂਟ ਆਪਾਂ ਨੇ ਸਿਲਾਈ ਕਰਨੇ ਨੇ। ਇਹ ਵੀ ਅਸੀਂ ਤਿੰਨ ਸੂਟ ਹੁਣ ਕਟਿੰਗ ਕਰਨ ਲੱਗੇ ਆ। ਇਹ ਵੀ ਜਿਹੜੇ ਹੈਗੇ ਤਿਆਰ ਕਰਵਾਏ ਨੇ ਆਪਾਂ। ਲਓ ਜੀ, ਆਪਣੇ ਬੁਟੀਕ ਦਾ ਐਡਰੈਸ ਵੀ ਆਪਾਂ ਦੱਸ ਦਿੰਨੇ ਆ, ਕਿਉਂਕਿ ਫਿਰ ਹਨਾ ਐਡਰੈਸ ਵੀ ਪੁੱਛਦੀਆਂ ਨੇ ਭੈਣਾਂ। ਬਹੁਤ ਜ਼ਿਆਦਾ ਭੈਣਾਂ ਫੋਨ ਵੀ ਕਰਦੀਆਂ ਨੇ, ਬਹੁਤ ਭੈਣਾਂ ਡੇਲੀ ਕਮੈਂਟ ਵੀ ਕਰਦੀਆਂ ਨੇ ਜੀ। ਇਹ ਨਹੀਂ ਹੈਗਾ ਅਸੀਂ ਕਿਸੇ ਦੇ ਕਮੈਂਟ ਨਹੀਂ ਪੜ੍ਹਦੇ, ਸਾਰਿਆਂ ਦੇ ਪੜ੍ਹਦੇ ਆ। ਬਹੁਤ ਵਧੀਆ ਵਧੀਆ ਕਮੈਂਟ ਕਰਦੀਆਂ ਨੇ, ਬਹੁਤ ਸੋਹਣੇ। ਕੱਲ੍ਹ ਵੀ ਬਠਿੰਡੇ ਤੋਂ ਵੀ ਫੋਨ ਆਇਆ, ਹਨਾ। ਅੱਜ ਅਸੀਂ ਕਿਤੇ ਗਏ ਸੀਗੇ ਰਿਸ਼ਤੇਦਾਰੀ 'ਚ, ਉੱਥੇ ਵੀ ਬਹੁਤ ਭੈਣਾਂ ਮਿਲੀਆਂ ਮੈਨੂੰ। ਅਸੀਂ ਕਿਸੇ ਫੰਕਸ਼ਨ 'ਤੇ ਗਏ ਸੀਗੇ, ਬਹੁਤ ਭੈਣਾਂ ਮਿਲੀਆਂ, ਬਹੁਤ ਪਿਆਰ ਦਿੰਦੀਆਂ ਨੇ ਕਿ ਤੁਹਾਡੇ ਬਲੌਗ ਦੇਖਦੇ ਹਾਂ। ਚਲੋ ਹਨਾ, ਜਦੋਂ ਆਪਾਂ ਨੂੰ ਕਿਤੇ ਆਪਾਂ ਕੋਈ ਕੰਮ ਕਰਦੇ ਹਾਂ ਜਾਂ ਆਪਾਂ ਵੀਡੀਓ ਵਗੈਰਾ ਬਣਾਉਣੇ, ਹਨਾ, ਵਧੀਆ ਲੱਗਦਾ ਜਦੋਂ ਕੋਈ ਆਪਾਂ ਨੂੰ ਜਾਣ ਪਹਿਚਾਣ ਹੁੰਦੀ ਹੈ ਬਾਹਰੇ, ਹਨਾ। ਨਹੀਂ ਅੰਦਰ ਤਾਂ ਆਪਾਂ ਬੈਠੇ ਹੀ ਰਹਿਣਾ ਹੁੰਦਾ ਜੀ। ਚਲੋ ਆਪਾਂ ਕੰਮ ਤੋਰਿਆ ਤਾਂ ਆਪਾਂ ਨੂੰ, ਹਨਾ, ਜਾਣ ਪਹਿਚਾਣ ਹੁੰਦੀ ਹੈ ਉਹਦੇ ਕਰਕੇ। ਬਾਕੀ ਇਹ ਵੀ ਕਹਿੰਦੇ ਆ ਕਿ ਬਹੁਤ ਵਧੀਆ ਤੁਹਾਡਾ ਕੱਪੜਾ ਬਹੁਤ ਵਧੀਆ ਨਿਕਲਦਾ ਜਿਨ੍ਹਾਂ ਨੇ ਲੈਤੇ ਨੇ, ਹਨਾ। ਦੇਖੋ, ਆਪਾਂ ਨਹੀਂ ਕਹਿੰਦੇ ਵੀ ਸਾਡੇ 'ਤੇ ਵਿਸ਼ਵਾਸ ਕਰੋ, ਅਸੀਂ ਤਾਂ ਕਹਿੰਦੇ ਆ ਵੀ ਚੈੱਕ ਕਰਕੇ, ਦੇਖ ਕੇ, ਪਰਖ ਕੇ ਕੱਪੜਾ ਫੇਰ ਲਓ, ਸਾਡੇ 'ਤੇ ਵਿਸ਼ਵਾਸ ਕਰਕੇ ਨਾ ਨਾ ਲਓ। ਸ਼ੋਪ 'ਤੇ ਆ ਕੇ ਤੁਸੀਂ ਖਰੀਦ ਦੇਖ ਕੇ ਕੱਪੜਾ ਖਰੀਦੋ। ਸਾਡਾ ਜਿਹੜਾ ਹੈਗਾ ਪਿੰਡ, ਸਾਡੀ ਪਿੰਡ ਦੇ ਵਿੱਚ ਸ਼ੋਪ ਹੈ ਜੀ, ਬਾਦਸ਼ਾਹਪੁਰ ਪਿੰਡ ਹੈ, ਧੂਰੀ ਤੋਂ ਸ਼ੇਰਪੁਰ ਦੇ ਵਿੱਚ ਪੈ ਜਾਂਦਾ। ਜੇ ਨਾਲ ਸਾਡੇ ਪਿੰਡ ਪੈ ਜਾਂਦੇ ਨੇ ਘਨੌਰੀ ਕਲਾਂ ਅਤੇ ਰਣੀਕੇ, ਇਹਨਾਂ ਦੇ ਵਿੱਚ ਸਾਡਾ ਪਿੰਡ ਪੈ ਜਾਂਦਾ। ਕਦੇ ਮਰਜ਼ੀ ਤੁਸੀਂ ਸਾਡੀ ਸ਼ੋਪ 'ਤੇ ਆ ਕੇ ਕੱਪੜਾ ਖਰੀਦ ਕੇ ਲੈ, ਦੇਖ ਕੇ, ਸੌਰੀ, ਦੇਖ ਕੇ ਕੱਪੜਾ ਖਰੀਦ ਸਕਦੇ ਹੋ। ਜਿਹੜਾ ਹੈਗਾ ਆਪਣੀ ਇੰਸਟਾਗ੍ਰਾਮ I D ਹੈਗੀ ਹੈ, ਕੌਰ ਸੰਧੂ ਬਲੌਗ ਦੇ ਨਾਂ 'ਤੇ ਇੰਸਟਾਗ੍ਰਾਮ I D ਹੈ। ਤੁਸੀਂ ਸਾਨੂੰ ਉੱਥੇ ਵੀ ਮੈਸੇਜ ਵਗੈਰਾ ਕਰਕੇ, ਹੈ ਨਾ, ਸਾਡੇ ਨਾਲ ਗੱਲ ਕਰ ਸਕਦੇ ਹੋ। ਜਦੋਂ ਕਈ ਵਾਰੀ ਆਉਣਾ, ਕਈ ਵਾਰੀ ਵੈਸੇ ਤਾਂ ਅਸੀਂ ਇੱਥੇ ਹੀ ਹੁੰਦੇ ਹਾਂ ਜੀ, ਆਪਣਾ ਸਿਲਾਈ ਸੈਂਟਰ ਖੋਲ੍ਹਿਆ ਹੋਇਆ ਹੈ ਨਾ, ਤਿੰਨ ਤੋਂ ਛੇ ਵਜੇ ਤੱਕ ਤਾਂ ਅਸੀਂ ਪੱਕੇ ਇੱਥੇ ਹੁੰਦੇ ਹਾਂ, ਸਿਲਾਈ ਸੈਂਟਰ ਖੋਲ੍ਹਿਆ ਹੋਇਆ। ਆਪਾਂ ਜੇ ਕਿਸੇ ਭੈਣਾਂ ਨੇ ਲੱਗਣਾ ਚਾਹੁੰਦੇ ਹੋ ਸਾਡੇ ਕੋਲ ਸਿਲਾਈ ਸਿੱਖਣ ਲਈ, ਉਹ ਵੀ ਸਿੱਖ ਸਕਦੇ ਹੋ। ਅਸੀਂ ਜਿੱਦਾਂ ਸਿੰਪਲ ਸੂਟ, ਡਿਜ਼ਾਈਨਰ ਸੂਟ ਅਤੇ ਕੁੜਤੇ ਪਜਾਮੇ, ਜਿੱਦਾਂ ਦੀ ਮਰਜ਼ੀ ਸਿਲਾਈ ਸਿੱਖ ਲਓ, ਆਪਾਂ ਸਾਰੀ ਸਿਲਾਈ ਜਿਹੜੀ ਹੈਗੀ ਸਿਖਾਉਣੇ ਵੀ ਆ। ਚਲੋ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ 'ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ।